ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਵੀਰਾਂ ਨੂੰ। ਹੋਰ ਬਾਈ ਸਾਰੇ ਠੀਕ ਠਾਕ? ਕਿਸਾਨ ਵੀਰੋ, ਆਪਾਂ ਵੀਡੀਓ ਜਿਹੜੀ ਇਹ ਬਣਾ ਰਹੇ ਹਾਂ ਜੀ, ਇੱਕ ਆਮ ਕਿਸਾਨ ਵੀਰ ਦੇ ਘਰੋਂ ਬਣਾ ਰਹੇ ਹਾਂ। ਤੇ ਆਹ ਪਸ਼ੂ ਅੱਜ ਲੈ ਕੇ ਆਏ ਤੁਹਾਡੇ ਵਾਸਤੇ ਦੋ, ਬਾਈ ਨੇ ਵੇਚਣੇ ਆ, ਸੇਲ ਕਰਨੇ ਆ। ਇੱਕ ਮੱਝ ਆ ਜਿਹੜੀ ਤੁਸੀਂ ਸਾਹਮਣੇ ਦੇਖ ਰਹੇ ਹੋ ਤੇ ਇੱਕ ਪਹਿਲੇ ਸੂਏ ਸੂਣ ਵਾਲੀ ਝੋਟੀ ਹੈ ਜੀ। ਤੇ ਬਾਈਆਂ ਦਾ ਕੋਈ ਵਪਾਰੀ ਨਹੀਂ ਹੈਗੇ ਜੀ, ਆਮ ਕਿਸਾਨ ਵੀਰ ਆ ਤੇ ਆਮ ਘਰੇ ਇਹਨਾਂ ਦੇ ਘਰ ਦੇ ਪਸ਼ੂ ਆ ਰੱਖੇ ਹੋਏ। ਤੇ ਜੇ ਕੋਈ ਕਿਸਾਨ ਵੀਰ ਖਰੀਦਣ ਦਾ ਚਾਹਵਾਨ ਹੋਵੇ ਨੇੜੇ ਦਾ, ਤਾਂ ਇਹਨਾਂ ਦੇ ਨਾਲ ਸੰਪਰਕ ਕਰ ਸਕਦਾ, ਪੂਰੀ ਡਿਟੇਲ ਇਨਫੋਰਮੇਸ਼ਨ ਲੈ ਸਕਦਾ ਫੋਨ 'ਤੇ ਕੰਟੈਕਟ ਕਰਕੇ। ਚਾਰੇ ਥਣ ਇੱਕੋ ਜਿਹੇ, ਥਣ ਲੇਵੇ ਦੇ ਪੂਰੇ ਸਾਫ਼ ਆ ਪਸ਼ੂ ਦੋਨੇ। ਦੋਨੇ ਪਸ਼ੂ ਪੂਰੇ ਠੰਡੇ ਸੁਭਾਅ ਦੇ, ਸੀਲ ਸੁਭਾਅ ਦੇ ਆ। ਜੇ ਕੋਈ ਕਿਸਾਨ ਵੀਰ ਘਰੇ ਰੱਖਣਾ ਚਾਹਵਾਨ ਹੋਵੇ ਤਾਂ ਬਾਈ ਕਹਿੰਦੇ ਵੀ ਦੋਨੇ ਪਸ਼ੂ ਆ ਜਿਹੜੇ ਪੂਰੇ ਠੰਡੇ ਸੁਭਾਅ ਦੇ ਆ, ਸੀਲ ਆ ਤੇ ਘਰੇ ਰੱਖਣ ਵਾਲੇ ਪਸ਼ੂ ਆ। ਦਿੱਤੇ ਗਏ ਨੰਬਰਾਂ 'ਤੇ ਸੰਪਰਕ ਕਰ ਸਕਦੇ ਹੋ ਜੀ। ਇੱਕ ਆਹ ਪਹਿਲੇ ਸੂਏ ਸੂਣ ਵਾਲੀ ਝੋਟੀ ਆ ਜੀ। ਝੋਟੀ ਬਹੁਤ ਵਧੀਆ ਜੀ, ਸਿੰਗਾਂ ਦੀ ਵੀ, ਤੇ ਥਣ ਵੀ ਚਾਰੇ ਇੱਕੋ ਜਿਹਾ ਤੇ ਗੈਪ ਤੇ ਥਣ ਲੱਗੇ ਹੋਏ ਆ। ਤੇ ਪਿੰਡ ਬਾਈਆਂ ਦਾ ਹੈਗਾ ਜੀ ਨੱਥੋਕੇ, ਨੇੜੇ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਜੀ। ਪਿੰਡ ਨੱਥੋਕੇ ਬਾਘਾ ਪੁਰਾਣਾ ਤੋਂ ਨਿਹਾਲ ਸਿੰਘ ਵਾਲਾ ਰੋਡ 'ਤੇ ਸਥਿਤ ਆ ਜੀ। ਕੋਈ ਵੀ ਕਿਸਾਨ ਵੀਰ ਜੇ ਪਸ਼ੂ ਖਰੀਦਣਾ ਚਾਹੁੰਦਾ ਹੋਵੇ ਤਾਂ ਇਹਨਾਂ ਵੀਰਾਂ ਦੇ ਨਾਲ ਕੰਟੈਕਟ ਕਰ ਸਕਦਾ। ਬਾਈ ਕਹਿੰਦੇ ਕਿ ਦੋਨੇ ਪਸ਼ੂ ਤਸੱਲੀ ਵਾਲੇ ਆ, ਜੇ ਕੋਈ ਆਮ ਕਿਸਾਨ ਵੀਰ ਘਰੇ ਰੱਖਣ ਵਾਸਤੇ ਲੈ ਜਾਣ ਦਾ ਚਾਹਵਾਨ ਹੋਵੇ ਤਾਂ ਲਿਜਾ ਸਕਦਾ ਏ। ਤੇ ਦੋਨਾਂ ਪਸ਼ੂਆਂ ਦੇ ਵਿੱਚ ਪੱਚੀ ਤੋਂ ਲੈ ਕੇ ਇੱਕ ਮਹੀਨਾ ਸੂਣ ਦੇ ਵਿੱਚ ਰਹਿੰਦਾ ਹੈ ਜੀ। ਬਾਈ ਕਹਿੰਦੇ ਵੀ ਕੱਚੀ ਵੇਚਣੀ ਅਸੀਂ ਕਿਸੇ ਕਾਰਨ ਕਰਕੇ, ਪਸ਼ੂ ਆ ਜਿਹੜੇ ਜਲਦੀ ਸੇਲ ਕਰਨੇ ਆ ਦੋਨੇ। ਤੇ ਕਿਰਪਾ ਕਰਕੇ ਆਪਣਾ ਚੈਨਲ ਆ ਜਿਹੜਾ ਉਹ ਸਬਸਕ੍ਰਾਈਬ ਕਰੋ ਤੇ ਲਾਈਕ ਕਰੋ ਜੀ ਤੇ ਸ਼ੇਅਰ ਵੀ ਕਰ ਦਿਓ ਜੀ ਵੀਡੀਓ। ਧੰਨਵਾਦ ਜੀ ਸਾਰੇ ਕਿਸਾਨ ਵੀਰਾਂ ਦਾ ਬਹੁਤ ਬਹੁਤ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।